ਹਜੂਰ ਸਾਹਿਬ ਨੇ ਪੁਰਾਤਨ ਮਰਿਆਦਾ ਸਾਂਭ ਕੇ ਰੱਖੀ, ਇਸੇ ਕਰਕੇ ਉੱਥੇ ਦਸਮ ਦਾ ਪ੍ਰਕਾਸ਼ ਵੀ ਹੈਗਾ, ਸਰਬਲੋਹ ਦਾ ਪ੍ਰਕਾਸ਼ ਵੀ ਹੈ।
ਹੂੰ ਹੂੰ
ਹਜੂਰ ਸਾਹਿਬ ਪੁਰਾਤਨ ਮਰਿਆਦਾ ਇਸੇ ਕਰਕੇ ਝਟਕੇ ਦੀ ਮਰਿਆਦਾ ਪੁਰਾਤਨ ਚੱਲੀ ਆ ਰਹੀ ਆ, ਉਹ ਮਹਾਰਾਜ ਸਾਹਿਬ ਵੇਲੇ ਤੋਂ ਚੱਲੀ ਆ ਰਹੀ ਹੈ। ਮਹਾਰਾਜ ਸਾਹਿਬ ਨੇ ਜਾਂਦੇ ਹੀ ਉੱਥੇ ਝਟਕਾ ਕੀਤਾ ਸੀਗਾ, ਜਦੋਂ ਮਾਧੋ ਦਾਸ ਵੈਰਾਗੀ ਕੋਲ ਗਏ ਸੀਗੇ, ਜਾਂਦੇ ਸਾਰੇ ਝਟਕੇ ਕੀਤੇ ਸੀ ਉਹਦੇ ਡੇਰੇ ਦੇ ਵਿੱਚ ਵੀ ਛਤਰੀ ਪੰਥ ਆ ਗਿਆ ਜੀ, ਹੁਣ ਸ਼ਸਤਰਾਂ ਨੂੰ ਤਿਲਕ ਦਿੰਦੇ ਆ।
ਹੂੰ ਹਾਂਜੀ।
ਹਾਂਜੀ, ਸੋ ਸ਼ਸਤਰ ਅਸੀਂ ਤਾਂ ਪੀਰ ਮੰਨਦੇ ਆਪਾਂ ਸ਼ਸਤਰਾਂ ਨੂੰ, ਇਹ ਹਮਾਰੇ ਪੀਰ, ਤੇ ਉਹਦੇ ਤੇ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜ਼ਿਕਰ ਆਉਂਦਾ ਵੀ ਹਿਰਨ ਦਾ ਸ਼ਿਕਾਰ ਕੀਤਾ ਸੀ, ਅੱਗ ਦੇ ਵਿੱਚ ਸਾੜਿਆ ਸੀ, ਰੋਸਟ ਕੀਤਾ ਕਹਿ ਲਈਏ।
ਹੂੰ
ਉਦੋਂ ਬਾਅਦ ਫਿਰ ਭਾਈ ਮਣੀ ਸਿੰਘ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਝਟਕਾ ਕੀਤਾ ਸੀਗਾ। ਹੁਣ ਉਹਨਾਂ ਨੂੰ ਪੰਥ ਦੇ ਵਿੱਚ ਸ਼ਾਮਲ ਕੀਤਾ ਗਿਆ ਸੀਗਾ, ਉਹ ਝਟਕਾ ਛਕਾ ਕੇ।
ਝਟਕਾ ਛਕਾ ਕੇ।
ਸੋ ਜੇ ਪੰਥ ਦੇ ਵਿੱਚ ਰਹਿਣਾ ਵਾ ਫਿਰ ਝਟਕਾ ਛਕਣਾ ਜ਼ਰੂਰੀ ਪਊਗਾ, ਲਾਜ਼ਮੀ ਹੋ ਜਾਊਗਾ।
ਠੀਕ ਹੈ ਜੀ।
ਹੁਣ ਮੈਂ ਆਖੀ ਜਾਵਾਂ ਮਾਸ ਮਾਸ ਕਰ ਮੂਰਖ ਝਗੜੇ, ਜੇ ਕੋਈ ਮਾਸ ਦੇ ਕਰਕੇ ਕੋਈ ਗੱਲਬਾਤ ਕਰ ਰਹੇ ਹਾਂ, ਆਪਾਂ ਆਪਸ ਝਗੜਾ ਕਰ ਰਹੇ, ਉਹ ਮੂਰਖ ਹੈ। ਮਹਾਰਾਜ ਇਹ ਜ਼ਰੂਰ ਕਹਿੰਦੇ ਵੀ ਪਹਿਲਾ ਪਾਣੀ ਜੀਵ ਹੋ ਜਿੱਤ ਹਰਿਆ ਸਭ ਕੋਈ, ਵੀ ਉਹ ਜੀਵ ਆ ਪਾਣੀ, ਜੇ ਇਹੋ ਜਿਹਾ ਕੰਮ ਕਰਦੇ ਹੋ ਤੁਸੀਂ ਤਾਂ ਪਹਿਲਾਂ ਪਾਣੀ ਪਾਣੀ ਪੀਣਾ ਛੱਡ ਦਿਓ।
ਹੂੰ
ਭੰਗ ਦਾ ਤੇ ਮਹਾਰਾਜ ਜ਼ਿਕਰ ਕਹੇ, ਭੰਗ ਖਾਏ ਪੱਟ ਪੜੇ ਗੱਜਣ ਕੇ ਦਾਂਤ ਉਪਾਰੇ, ਵੀ ਜਿਹੜਾ ਯੋਧਾ ਹੁੰਦਾ ਨਾ, ਜੋ ਭੰਗ ਖਾ ਕੇ ਯੁੱਧ ਲੜਦਾ, ਹਾਥੀ ਦੇ ਦੰਦ ਪੁੱਟ ਲਿਆਉਂਦਾ,
ਹਾਂਜੀ। ਓਕੇ, ਮਤਲਬ ਇੰਨੀ ਪਾਵਰ ਆ ਜਾਂਦੀ ਸੀ।
ਇੰਨੀ ਪਾਵਰ, ਉਹਦਾ ਮਨ ਬਹੁਤ ਜ਼ਿਆਦਾ ਪ੍ਰਬਲ ਹੋ ਜਾਂਦਾ ਵਾ, ਚਿੱਤ ਇਕਸੁਰ ਹੋ ਜਾਂਦਾ। ਭੰਗ ਪੀਣ ਵਾਲੇ ਜਿਹੜੇ ਭੰਗ ਦੀ ਨਿੰਦਾ ਕਰਦੇ, ਉਹਨਾਂ ਨੂੰ ਭੰਗ ਦਾ ਮਤਲਬ ਹੀ ਨਹੀਂ ਪਤਾ ਵੀ ਇਹ ਬਈ ਸ਼ਿਵਜੀ ਤਾਂ ਤੁਰੀ ਆਉਂਦੀ ਚੀਜ਼ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਹਾਲ ਨੇ?
ਚੜ੍ਹਦੀ ਕਲਾ ਜੀ, ਤੁਸੀਂ
ਓਕੇ, ਪਹਿਲਾਂ ਆਪਣੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ ਬ੍ਰਦਰ।
ਸੁਣਾਓ। ਮੇਰਾ ਨਾਮ ਇਕਬਾਲ ਸਿੰਘ ਤੇ ਆਪਾਂ ਪੰਜਾਬੀ ਯੂਨੀਵਰਸਿਟੀ ਵਿੱਚ MA ਕਰ ਰਹੇ ਹਾਂ ਤੇ ਹੁਣ ਕੰਪਲੀਟ ਹੋ ਗਈ ਆ।
ਠੀਕ ਹੈ ਜੀ।
ਅੱਗੇ ਗੁਰੂ ਸਾਹਿਬ ਨੇ ਜਿਵੇਂ ਚਾਹਿਆ ਅੱਗੇ ਕਰਾਂਗੇ। ਤੇ MA ਧਰਮ ਅਧਿਐਨ ਦੀ ਕੀਤੀ ਆ ਤੇ ਪਿੱਛੇ BA ਵੀ ਗੁਰੂ ਗ੍ਰੰਥ ਸਾਹਿਬ ਬਾਰੇ ਕਰਕੇ ਆਏ ਸੀਗੇ।
ਠੀਕ ਹੈ ਜੀ।
ਮਤਲਬ ਕਿ ਜਿਹੜੀ ਸਟੱਡੀ ਕਰ ਰਹੇ ਹਾਂ ਉਹ ਧਰਮ ਬਾਰੇ ਹੀ ਕਰ ਰਹੇ ਹਾਂ।
ਧਰਮ ਬਾਰੇ ਕਰਾਂਗੇ।
ਹਾਂਜੀ
ਭਾਈ ਸਾਹਿਬ, ਅੱਜ ਆਪਾਂ ਹਜੂਰ ਸਾਹਿਬ ਜਿਹੜੀ ਝਟਕੇ ਦੀ ਮਰਿਆਦਾ, ਉਹਦੇ ਬਾਰੇ ਗੱਲਬਾਤ ਕਰਾਂਗੇ।
ਹਾਂਜੀ। ਦੇਖੋ, ਮਹਾਰਾਜ ਨੇ ਆਪਣੇ ਆਪ ਨੂੰ ਕੀ ਕਿਹਾ ਸੀ? ਛਤਰੀ ਕੇ ਪੂਤ।
ਠੀਕ ਹੈ ਜੀ।
ਮਹਾਰਾਜ ਆਪਣੀ ਬਾਣੀ ਕਹਿੰਦੇ ਛਤਰੀ ਕੋ ਪੂਤੋਂ ਬਾਹਮਣ ਕੋ ਨਾਹਿ।
ਹੂੰ
ਬੜੇ ਕਠੋਰ ਸ਼ਬਦਾਂ ਦੇ ਵਿੱਚ ਮਹਾਰਾਜ ਨੇ ਸਿੱਧਾ ਸਿੱਧਾ ਕਿਹਾ ਵੀ ਬਾਹਮਣਾਂ ਦੇ ਪੁੱਤ ਨਹੀਂ ਸੀ, ਛਤਰੀਆਂ ਦੇ। ਛਤਰੀਆਂ ਦਾ ਧਰਮ ਕੀ ਆ? ਯੁੱਧ ਕਰਨੇ, ਹੋਰ ਕੁਛ ਨਹੀਂ ਹੈਗਾ। ਛਤਰੀ ਯੁੱਧ ਦੀ ਨੀਤੀ ਅਪਣਾਉਂਦੇ ਆ।
ਹੂੰ
ਸੋ ਯੁੱਧ ਕਰਨ ਦੇ ਲਈ ਛਤਰੀਆਂ ਦਾ ਭੋਜਨ ਵੀ ਅਲੱਗ ਹੀ ਹੁੰਦਾ, ਬਾਹਮਣਾਂ ਵਾਲਾ ਭੋਜਨ ਨਹੀਂ ਹੁੰਦਾ।
ਅੱਛਾ ਜੀ।
ਛਤਰੀਆਂ ਦਾ ਭੋਜਨ ਹੁੰਦਾ ਵਾ ਮਾਸ ਤੇ ਜਿਹੜੇ ਮਤਲਬ ਕਿ ਆਪਣੇ ਪ੍ਰੋਟੀਨ ਦੇ ਆ ਸਰੀਰ ਨੂੰ, ਠੀਕ ਹੈ ਜੀ, ਉਹਦਾ ਸਰੀਰ ਵੀ ਤਗੜਾ ਹੋਵੇ।
ਹੂੰ
ਸੋ ਜਿਹੜੀ ਝਟਕੇ ਦੀ ਮਰਿਆਦਾ ਮਹਾਰਾਜ ਵੇਲੇ ਤੋਂ ਚੱਲੀ ਆਉਂਦੀ ਆ। ਤੇ ਹਜੂਰ ਸਾਹਿਬ, ਕਿਉਂਕਿ ਹਜੂਰ ਸਾਹਿਬ ਨੇ ਨਾ ਪੁਰਾਤਨ ਮਰਿਆਦਾ ਸਾਂਭ ਕੇ ਰੱਖੀ ਸਾਡੀ।
ਠੀਕ ਹੈ ਜੀ।
ਜਦੋਂ 19ਵੀਂ ਸਦੀ ਦੇ ਵਿੱਚ, 20ਵੀਂ ਸਦੀ ਦੇ ਵਿੱਚ ਪੰਜਾਬ ਦੇ ਵਿੱਚ ਮਰਿਆਦਾ ਖਤਮ ਹੋ ਚੁੱਕੀ ਸੀ, ਨਾਮਧਾਰੀ ਸਿੰਘਾਂ ਨੇ ਹਜੂਰ ਸਾਹਿਬ ਤੋਂ ਮਰਿਆਦਾ ਸਾਰੀ ਲਿਆਂਦੀ ਸੀ ਤੇ ਉਹ ਪੰਜਾਬ ਦੇ ਵਿੱਚ ਲਾਗੂ ਕਰਵਾਈ ਸੀ।
ਹੂੰ।
ਠੀਕ ਆ।
ਠੀਕ ਹੈ ਜੀ।
ਹਜੂਰ ਸਾਹਿਬ ਨੇ ਪੁਰਾਤਨ ਮਰਿਆਦਾ ਸਮਝੀ, ਸਾਂਭ ਕੇ ਰੱਖੀ, ਇਸੇ ਕਰਕੇ ਉੱਥੇ ਦਸਮ ਦਾ ਪ੍ਰਕਾਸ਼ ਵੀ ਹੈਗਾ, ਸਰਬਲੋਹ ਦਾ ਪ੍ਰਕਾਸ਼ ਵੀ ਹੈ।
ਹੂੰ ਹੂੰ।
ਸੋ ਹਜੂਰ ਸਾਹਿਬ ਪੁਰਾਤਨ ਮਰਿਆਦਾ, ਇਸੇ ਕਰਕੇ ਝਟਕੇ ਦੀ ਮਰਿਆਦਾ ਪੁਰਾਤਨ ਚੱਲੀ ਆ ਰਹੀ ਆ। ਉਹ ਮਹਾਰਾਜ ਸਾਹਿਬ ਵੇਲੇ ਤੋਂ ਚੱਲੀ ਆ ਰਹੀ ਆ। ਮਹਾਰਾਜ ਸਾਹਿਬ ਨੇ ਜਾਂਦੇ ਹੀ ਉੱਥੇ ਝਟਕਾ ਝਟਕਾ ਕੀਤਾ ਸੀਗਾ, ਜਦੋਂ ਮਾਧੋ ਦਾਸ ਵੈਰਾਗੀ ਕੋਲ ਗਏ ਸੀਗੇ, ਜਾਂਦੇ ਸਾਰੇ ਝਟਕੇ ਕੀਤੇ ਸੀ ਉਹਦੇ ਡੇਰੇ ਦੇ ਵਿੱਚ ਵੀ ਛਤਰੀ ਪੰਥ ਆ ਗਿਆ ਜੀ ਹੁਣ।
ਹੂੰ। ਅੱਛਾ ਜੀ।
ਹਾਂਜੀ। ਸੋ ਉਹ ਉਦੋਂ ਤੋਂ ਮਰਿਆਦਾ ਚੱਲੀ ਆਉਂਦੀ ਆ। ਹੁਣ ਉਹ ਜਦੋਂ ਇੱਕ ਦੇਖਿਆ ਹੋਣਾ ਵੀ ਉਹ ਸ਼ਸਤਰਾਂ ਨੂੰ ਤਿਲਕ ਦਿੰਦੇ ਆ।
ਹਾਂਜੀ।
ਹਾਂਜੀ। ਸੋ ਸ਼ਸਤਰ ਅਸੀਂ ਤਾਂ ਪੀਰ ਮੰਨਦੇ ਆ ਆਪਣੇ ਸ਼ਸਤਰਾਂ ਨੂੰ, ਇਹ ਹੈ ਹਮਾਰੇ ਪੀਰ, ਹਨਾ।
ਹੂੰ।
ਸੋ ਉਹ ਇਸ ਪ੍ਰਕਾਰ ਜੋ ਝਟਕਾ ਕਰਦੇ ਤਾਂ ਸ਼ਸਤਰਾਂ ਨੂੰ ਤਿਲਕ ਦਿੱਤਾ ਜਾਂਦਾ ਵਾ, ਤੇ ਇਹ ਮਰਿਆਦਾ ਛਤਰੀਆਂ ਦੀ। ਸੋ ਪੁਰਾਤਨ ਮਰਿਆਦਾ ਚੱਲੀ ਆਉਂਦੀ ਆ ਤੇ ਉਹਦੇ ਤੇ ਆਪਾਂ ਕਟਾਕਸ਼ ਕਰਦੇ ਵੀ ਇਹ ਜੀਵ ਹੱਤਿਆ ਜਾਂ ਇਹ ਇਹੋ ਜਿਹੀਆਂ ਗੱਲਾਂ ਕਰਦੇ ਆ।
ਹੂੰ।
ਪਹਿਲਾ ਪਾਣੀ ਜੀਉ ਜਿਤ ਹਰਿਆ ਸਭ ਕੋਏ, ਆਸਾ ਦੀ ਵਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਆ ਵੀ ਸਭ ਤੋਂ ਪਹਿਲਾ ਜੀਵ ਆ ਪਾਣੀ।
ਹੂੰ।
ਜੇ ਕੋਈ ਜੀਵ ਹੱਤਿਆ ਮੰਨਦਾ ਵਾ ਤਾਂ ਪਾਣੀ ਪੀਣਾ ਛੱਡ ਸਕਦਾ ਵਾ।
ਹੂੰ।
ਜਿਹੜਾ ਸਿੰਘਾਂ ਨੂੰ ਇਹ ਕਹਿੰਦਾ ਵਾ ਵੀ ਇਹ ਜੀਵ ਹੱਤਿਆ ਹੋ ਰਹੀ ਹੈ। ਸੋ ਖਾਣ ਪੀਣ ਦਾ ਕੋਈ ਬਾਹਲਾ ਲੈਣਾ ਦੇਣਾ ਹੈ ਨਹੀਂ ਆ ਖਾਲਸੇ ਦੇ ਨਾਲ।
ਹੂੰ।
ਸੋ ਜਦੋਂ ਝਟਕੇ ਦੀ ਗੱਲ ਕਰਾਂਗੇ ਤਾਂ ਮਹਾਰਾਜ ਸਾਹਿਬ ਵੇਲੇ ਤੋਂ ਜਿਹੜੀ ਮਰਿਆਦਾ ਚੱਲੀ ਆ ਰਹੀ ਆ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜ਼ਿਕਰ ਆਉਂਦਾ ਵੀ ਹਿਰਨ ਦਾ ਸ਼ਿਕਾਰ ਕੀਤਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਨੇ, ਉਹਨੂੰ ਅੱਗ ਦੇ ਵਿੱਚ ਸਾੜਿਆ ਸੀ, ਸਾਰਾ ਸਿਸਟਮ ਕੀਤਾ ਸੀ।
ਹੂੰ।
ਉਹ ਬ੍ਰਾਹਮਣ ਨੂੰ ਦਿਖਾਉਣਾ ਸੀ ਵੀ ਅਸੀਂ ਬ੍ਰਾਹਮਣ ਨਹੀਂ, ਉਹ ਬ੍ਰਾਹਮਣ ਨੂੰ ਸ਼ੋਅ ਕੀਤਾ ਸੀ ਵੀ ਅਸੀਂ ਮਤਲਬ ਕਿ ਮਹਾਰਾਜ ਨੇ ਹਿਰਨ ਜਦੋਂ ਉਹ ਉਹਦੇ ਅੱਗ ਦੇ ਉੱਤੇ ਉਹ ਕੀਤਾ ਸੀਗਾ, ਰੋਸਟ ਕੀਤਾ ਕਹਿ ਲਈਏ।
ਠੀਕ ਹੈ ਜੀ।
ਸੋ ਉਦੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਸ਼ਰੇਆਮ ਫਿਰ ਝਟਕੇ ਦੀ ਪ੍ਰਥਾ ਚਲਾ ਰਹੇ ਆ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉਹ ਕਰ ਰਹੇ ਸੀ ਵੀ ਸ਼ਿਕਾਰ ਖੇਡਦੇ ਹੁੰਦੇ ਸੀ।
ਹਾਂਜੀ, ਸ਼ੇਰ ਦਾ।
ਠੀਕ ਹੈ ਜੀ।
ਹੂੰ।
ਹੁਣ ਗੱਲ ਕਰੀਏ ਵੀ ਇੱਕ ਇਤਿਹਾਸ ਦੇ ਵਿੱਚੋਂ ਬਹੁਤ ਸੋਹਣੀ ਐਗਜ਼ਾਮਪਲ ਦਿੰਦੇ ਆ।
ਹਾਂਜੀ।
ਕੀ ਹੁੰਦਾ ਵੀ ਭਾਈ ਮਨੀ ਸਿੰਘ ਦੇ ਸਮੇਂ ਦੇ ਵਿੱਚ ਬੰਦਾ ਸਿੰਘ ਬਹਾਦਰ ਦੀ ਜੋ ਸ਼ਹੀਦੀ ਹੁੰਦੀ ਆ, ਸਿੱਖ ਪੰਥ ਦੋ ਕੈਟਾਗਰੀਆਂ ਦੇ ਵਿੱਚ ਵੰਡਿਆ ਜਾਂਦਾ ਹੈ।
ਹਾਂਜੀ।
ਠੀਕ ਹੈ ਜੀ। ਇੱਕ ਕੈਟਾਗਰੀ ਹੁੰਦੀ ਹੈ ਤੱਤ ਖਾਲਸਾ, ਇੱਕ ਹੁੰਦੀ ਹੈ ਬੰਦਈ ਖਾਲਸਾ। ਬੰਦਈ ਖਾਲਸਾ ਲਾਲ ਕੱਪੜੇ ਪਾਉਣ ਲੱਗ ਜਾਂਦੇ ਆ, ਲਾਲ ਹੀ ਉਹਨਾਂ ਦਾ ਝੰਡਾ ਹੋ ਜਾਂਦਾ ਵਾ ਤੇ ਉਹ ਫਤਿਹ ਦੀ ਥਾਂ ਕੁਝ ਹੋਰ ਬੋਲਣ ਲੱਗ ਜਾਂਦੇ ਆ।
ਅੱਛਾ ਜੀ। ਹੂੰ।
ਠੀਕ ਹੈ ਜੀ। ਤੇ ਫਤਿਹ ਦਰਸ਼ਨ ਕਹਿਣ ਲੱਗ ਜਾਂਦੇ ਆ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੀ ਥਾਂ ਤੇ ਫਤਿਹ ਦਰਸ਼ਨ ਕਹਿਣ ਲੱਗ ਜਾਂਦੇ ਆ। ਉਹ ਹੋ ਜਾਂਦੇ ਆ ਬੰਦਈ।
ਹੂੰ।
ਅੱਜ ਕੱਲ੍ਹ ਬਹੁਤੇ ਬੰਦਈ ਫਿਰਦੇ ਜਿਹੜੇ ਖਾਲਸੇ ਪੰਥ ਦੀ ਮਰਿਆਦਾ ਤੇ ਕਟਾਕਸ਼ ਕਰਦੇ ਆ, ਉਹ ਬੰਦਈਆਂ ਦੀ ਕੈਟਾਗਰੀ ਚ ਆਉਂਦੇ।
ਹੂੰ।
ਚਲੋ ਵਿਵਾਦ ਵੱਧਦਾ ਗਿਆ। ਮਾਤਾ ਸੁੰਦਰੀ ਜੀ ਨੇ ਜੋ ਵਰਤਾਰਾ ਦੇਖਿਆ, ਕਿਉਂਕਿ ਮਾਤਾ ਸੁੰਦਰੀ ਜੀ ਉਸ ਸਮੇਂ ਪੰਥ ਨੂੰ, ਕੌਮ ਨੂੰ, ਪੰਥ ਨੂੰ ਜਾਂ ਧਰਮ ਨੂੰ ਲੀਡ ਕਰ ਰਹੇ ਸੀਗੇ। ਠੀਕ ਹੈ ਜੀ।
ਤੇ ਉਦੋਂ ਬਾਅਦ ਕੀ ਹੁੰਦਾ ਵਾ, ਮਾਤਾ ਸੁੰਦਰੀ ਜੀ ਜਦੋਂ ਇਹ ਵਰਤਾਰਾ ਦੇਖਦੇ ਆ ਤੇ ਭਾਈ ਮਣੀ ਸਿੰਘ ਉਸ ਵੇਲੇ ਸੂਝਵਾਨ ਵਿਦਵਾਨ ਸੀਗੇ ਪੰਥ ਦੇ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇਸ ਵਿਵਾਦ ਨੂੰ ਨਿਬੇੜੋ।
ਹੂੰ।
ਭਾਈ ਮਣੀ ਸਿੰਘ ਜੀ ਅਕਾਲ ਤਖਤ ਸਾਹਿਬ ਜਾਂਦੇ ਆ, ਉੱਥੇ ਜਾ ਕੇ ਦੋ ਪਰਚੀਆਂ ਪਾਈ ਜਾਂਦੀਆਂ ਹਰ ਕੀ ਪੌੜੀ ਦੇ ਵਿੱਚ, ਇੱਕ ਤੇ ਤੱਤ ਵਾਲਿਆਂ ਦਾ ਨਾਮ ਲਿਖਿਆ ਜਾਂਦਾ, ਇੱਕ ਬੰਦਈ।
ਠੀਕ ਹੈ ਜੀ।
ਥੋੜੇ ਚਿਰ ਬਾਅਦ ਕੀ ਹੁੰਦਾ ਵੀ ਸਰੋਵਰ ਦੇ ਵਿੱਚ ਜੋ ਪਰਚੀ ਪਾਈ ਜਾਂਦੀ ਆ, ਤੱਤ ਖਾਲਸਾ ਦੀ ਪਰਚੀ ਜਿਹੜੀ ਆ ਉਹ ਉੱਪਰ ਆ ਜਾਂਦੀ ਆ ਤੇ ਬੰਦਈ ਵਾਲਿਆਂ ਦੀ ਡੁੱਬ ਜਾਂਦੀ ਆ। ਫਿਰ ਵੀ ਉਹ ਕਹਿੰਦੇ ਵੀ ਅਸੀਂ ਨਹੀਂ ਮੰਨਦੇ ਇਹ ਗੱਲ ਨੂੰ।
ਹੂੰ।
ਫਿਰ ਭਾਈ ਮਣੀ ਸਿੰਘ ਜੀ ਇੱਕ ਹੋਰ ਵਰਤਾਰਾ ਵਰਤਾਉਂਦੇ ਉੱਥੇ। ਭਾਈ ਮਣੀ ਸਿੰਘ ਜੀ ਕਰਦੇ ਆ ਵੀ ਦੋ ਪਹਿਲਵਾਨਾਂ ਦੇ ਘੋਲ ਕਰਵਾਉਂਦੇ ਆ ਉੱਥੇ ਅਕਾਲ ਤਖਤ ਸਾਹਿਬ ਦੇ ਉੱਤੇ।
ਅੱਛਾ ਜੀ।
ਅਕਾਲ ਤਖਤ ਸਾਹਿਬ ਦੇ ਘੋਲ ਜਿਹੜੇ ਆ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸ਼ੁਰੂ ਕੀਤੇ ਸੀ।
ਹੂੰ।
ਸੋ ਉਹ ਪਰੰਪਰਾ ਨੂੰ ਬਰਕਰਾਰ ਰੱਖਦੇ ਹੋਏ ਅਕਾਲ ਤਖਤ ਸਾਹਿਬ ਦੇ ਦੋ ਪਹਿਲਵਾਨਾਂ ਦੇ ਘੋਲ ਹੁੰਦੇ ਆ। ਉਹਨਾਂ ਪਹਿਲਵਾਨਾਂ ਦੇ ਘੋਲ ਵਿੱਚ ਜਿਹੜਾ ਤੱਤ ਖਾਲਸਾ ਸੀਗਾ, ਜਿਹੜਾ ਮੂਲ ਸੀਗੇ, ਉਹਨਾਂ ਦਾ ਪਹਿਲਵਾਨ ਜਿੱਤ ਜਾਂਦਾ।
ਹੂੰ। ਅੱਛਾ ਜੀ।
ਠੀਕ ਹੈ ਜੀ। ਹੁਣ ਝਟਕੇ ਦੀ ਗੱਲ ਕਰੀਏ ਉੱਥੇ, ਹੁਣ ਦੇਖੀਏ ਵੀ ਉਹ ਜਿਹੜਾ ਕਨਸੈਪਟ ਸੀਗਾ ਵੀ ਉਹ ਮਤਲਬ ਕਿ ਹੁਣ ਜਿਹੜੇ ਬੰਦਈ ਸੀਗੇ ਹੈਗੇ ਤਾਂ ਉਹ ਵੀ ਖਾਲਸੇ ਹੀ ਸੀਗੇ, ਮਤਲਬ ਉਹਨਾਂ ਵੀ ਅੰਮ੍ਰਿਤ ਛਕਿਆ ਸੀਗਾ।
ਹੂੰ।
ਭਾਈ ਮਣੀ ਸਿੰਘ ਜੀ ਸੋਚਣ ਲੱਗ ਗਏ ਵੀ ਹੁਣ ਇਹਨਾਂ ਨੂੰ ਕਿੱਦਾਂ ਪੰਥ ਦੇ ਵਿੱਚ ਸ਼ਾਮਲ ਕੀਤਾ ਜਾਵੇ। ਵੀ ਰੌਲਾ ਤਾਂ ਮਤਲਬ ਥੋੜਾ ਰੰਗ ਦਾ ਹੀ ਸੀਗਾ, ਹੋਰ ਤਾਂ ਨਹੀਂ ਕੋਈ ਰੌਲਾ ਨਾ, ਉਹ ਮਾਸ ਵਗੈਰਾ ਨਹੀਂ ਛਕਦੇ ਹੁੰਦੇ ਬੰਦਈ।
ਹੂੰ।
ਸੋ ਉਹਨਾਂ ਨੇ ਸੋਚਿਆ ਵੀ ਹੁਣ ਕੀ ਕੀਤਾ ਜਾਵੇ। ਫਿਰ ਭਾਈ ਮਣੀ ਸਿੰਘ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਝਟਕਾ ਕੀਤਾ ਸੀਗਾ।
ਅੱਛਾ ਜੀ।
ਉਹਦਾ ਪ੍ਰਸੰਗ ਤੁਹਾਨੂੰ ਪੜ੍ਹ ਕੇ ਸੁਣਾਉਣੇ ਥੋੜਾ ਜਿਹਾ। ਭਾਈ ਮਣੀ ਸਿੰਘ ਦਾ ਇੱਕ ਸ਼ਹੀਦ ਬਿਲਾਸ ਆ, ਸ਼ਹੀਦ ਬਿਲਾਸ ਭਾਈ ਮਣੀ ਸਿੰਘ, ਉਹਦੇ ਵਿੱਚ ਜ਼ਿਕਰ ਆਉਂਦਾ, ਝਟ ਕਰ ਝਟਕਾ ਸੂਰ ਕਾ ਮਣੀ ਸਿੰਘ ਮੰਗਵਾਏ। ਵੀ ਉਸੇ ਪਲ ਭਾਈ ਮਣੀ ਸਿੰਘ ਜੀ ਨੇ ਸੂਰ ਦਾ ਝਟਕਾ ਮੰਗਵਾਇਆ।
ਅੱਛਾ ਜੀ।
ਸੰਗਤ ਸਿੰਘ ਥੀ ਆਦ ਲੈ ਬੰਦੀਆਂ ਨੂੰ ਦਿਓ ਛਕਾਏ। ਸੰਗਤ ਸਿੰਘ ਵਰਗੇ ਉੱਥੇ ਨੌਜਵਾਨ ਜਿਹੜੇ ਸਿੰਘ ਸੀਗੇ ਉਹਨਾਂ ਨੂੰ ਨਾਲ ਲੈ ਕੇ ਬੰਦੀ ਜਿਹੜੇ ਸੀਗੇ, ਜਿਹੜੇ ਬੰਦੀ ਉਹ ਸੀਗੇ ਮਾਸ ਨਹੀਂ ਛਕਦੇ ਸੀ, ਉਹਨਾਂ ਨੂੰ ਪੰਥ ਦੇ ਵਿੱਚ ਸ਼ਾਮਲ ਕਰਨ ਦੇ ਲਈ ਉਹਨਾਂ ਨੂੰ ਛਕਾਇਆ। ਲਾਏ ਤਨਖਾਹ ਬਖਸ਼ੇ ਸਭੀ ਨੀਲੰਬਰ ਪਹਿਨਾਏ। ਨੀਲੇ ਰੰਗ ਦਾ ਜਿਹੜਾ ਕਨਸੈਪਟ ਆ, ਭਾਈ ਮਣੀ ਸਿੰਘ ਨੇ ਉੱਥੇ ਪ੍ਰਾਇਓਰਟੀ ਦੇ ਰਹੇ ਹੋਏ ਉਹਨਾਂ ਜਿਹੜੇ ਲਾਲ ਬਸਤਰ ਪਾਉਂਦੇ ਉਹਨਾਂ ਨੂੰ ਨੀਲੇ ਵਸਤਰ ਪਹਿਨਾ ਕੇ ਤੇ ਤਨਖਾਹ ਲਾ ਕੇ ਉਹ ਬਖਸ਼ ਦਿੱਤੇ ਬੰਦਈ। ਠੀਕ ਹੈ ਜੀ। ਭਰਮ ਭੇਦ ਸਭ ਮਿਟ ਗਏ, ਉਹ ਭਈ ਏਕਤਾ ਹੈ, ਸਾਰਾ ਭਰਮ ਭੇਦ ਉੱਥੇ ਮਿਟ ਜਾਂਦਾ। ਹੁਣ ਉਹਨਾਂ ਨੂੰ ਪੰਥ ਦੇ ਵਿੱਚ ਸ਼ਾਮਲ ਕੀਤਾ ਗਿਆ ਸੀਗਾ ਉਹ ਝਟਕਾ ਛਕਾ ਕੇ।
ਝਟਕਾ ਛਕਾ ਕੇ।
ਸੋ ਜੇ ਪੰਥ ਦੇ ਵਿੱਚ ਰਹਿਣਾ ਵਾ ਫਿਰ ਝਟਕਾ ਛਕਣਾ ਜ਼ਰੂਰੀ ਪਊਗਾ, ਲਾਜ਼ਮੀ ਹੋ ਜਾਊਗਾ।
ਠੀਕ ਹੈ ਜੀ।
ਉਹ ਵੱਖਰੀ ਗੱਲ ਹੈ, ਮੈਂ ਆਪਦੀ ਪਰਸਨਲ ਗੱਲ ਦੱਸਾਂ, ਮੈਂ ਝਟਕਾ ਨਹੀਂ ਛਕਦਾ, ਹਨਾ।
ਹੂੰ। ਹੂੰ, ਉਹ ਤੁਹਾਡਾ ਮੈਟਰ ਆ।
ਜਿਵੇਂ ਕਹਿ ਲਈਏ ਵੀ ਇੱਕ ਕਿਤੇ ਕਿਸੇ ਨੂੰ ਬਤਾਊਂ ਨਹੀਂ ਚੰਗੇ ਲੱਗਦੇ, ਕਿਸੇ ਨੂੰ ਗੋਭੀ ਨਹੀਂ ਚੰਗੀ ਲੱਗਦੀ, ਉਹ ਇੱਕ ਐਵੇਂ ਦਾ ਮੈਟਰ ਹੈ ਮੇਰਾ। ਚਲੋ ਜੋ ਕਿਤੇ ਹੋਵੇ ਤੇ ਛਕ ਵੀ ਲਵਾਂਗੇ, ਐਡੀ ਕੋਈ ਗੱਲ ਹੀ ਨਹੀਂ ਹੈਗੀ, ਸਾਨੂੰ ਤਾਂ ਕੋਈ ਭੇਦਭਾਵ।
ਛਕ ਵੀ
ਹੁਣ ਮੈਂ ਆਖੀ ਜਾਵਾਂ ਮੈਂ ਨਹੀਂ ਛਕਦਾ, ਮੈਂ ਉਹਦੀ ਵਿਰੋਧ ਕਰੂੰਗਾ, ਨਾ, ਇਹ ਨਹੀਂ ਹੋ ਸਕਦਾ, ਮੈਂ ਵਿਰੋਧ ਨਹੀਂ ਕਰ ਸਕਦਾ ਕਿਉਂਕਿ ਮਰਿਆਦਾ ਵਾ, ਛੱਤਰੀਆਂ ਦੀ ਤੇ ਮਰਿਆਦਾ ਇਹ।
ਹੂੰ।
ਸੋ ਇਸ ਪ੍ਰਕਾਰ ਸਾਰਾ ਕਨਸੈਪਟ ਜਿਹੜਾ ਵਾ ਉਹ ਝਟਕੇ ਦਾ ਪੁਰਾਤਨ ਚੱਲਦਾ ਰਿਹਾ, ਇਹ ਤੇ ਸਾਨੂੰ ਕੋਈ ਸ਼ੰਕਾ ਹੀ ਨਹੀਂ ਹੋਣਾ ਚਾਹੀਦਾ। ਹੁਣ ਝਟਕੇ ਦਾ ਵਿਰੋਧ ਕੌਣ ਕਰਦੇ ਆ?
ਹੂੰ।
ਜਿਹੜੇ ਆਪ ਖਾਲਸਾ ਨਹੀਂ ਗੇ।
ਜਿਹੜੇ ਆਪ ਬੰਦਈ ਆ, ਬੰਦਈ ਵਿਰੋਧ ਨਹੀਂ ਕਰ ਸਕਦੇ ਝਟਕੇ ਦਾ।
ਹੂੰ
ਤੁਸੀਂ ਛਕਣਾ ਨਹੀਂ ਛਕਣਾ ਨਾ ਛਕੋ। ਜਿਹੜੇ ਅੱਜ ਕੱਲ੍ਹ ਦੇ ਪ੍ਰਚਾਰਕ ਬੰਦਈਆਂ ਦੀ ਕੈਟਾਗਰੀ 'ਚ ਆਉਂਦੇ, ਉਹ ਆਪ ਤਾਂ ਕਰਦੇ ਨਹੀਂ, ਉਹ ਬਾਹਮਣਵਾਦ 'ਚ ਆਪ ਫਸੇ ਹੋਏ ਆ ਤੇ ਉਹ ਖਾਲਸੇ ਨੂੰ ਦੱਸਦੇ ਆ।
ਹੂੰ
ਖਾਲਸਾ ਤਾਂ ਝਟਕਾ ਕਰਦਾ ਹੈ, ਅੱਜ ਕੱਲ੍ਹ ਕਰਦਾ ਰਹੂਗਾ, ਤੁਹਾਨੂੰ ਉਸ ਦਾ ਪ੍ਰੋਬਲਮ ਹੋਣੀ ਨਹੀਂ ਚਾਹੀਦੀ। ਸੋ ਇਸ ਪ੍ਰਕਾਰ ਦਾ ਕਨਸੈਪਟ ਹੈ ਝਟਕੇ ਦਾ।
ਹੂੰ। ਤੇ ਇਹਦੇ ਬਾਰੇ ਕਿਤੇ ਵੀਰੇ ਮਾਸ ਖਾਣ ਬਾਰੇ ਕਿਤੇ ਕੋਈ ਵੀ ਮਨਾਹੀ ਜਾਂ ਕੁਝ ਨਹੀਂ ਲਿਖਿਆ ਹੈਗਾ।
ਕਿਤੇ ਨਹੀਂ ਨਾ, ਗੁਰੂ ਗ੍ਰੰਥ ਸਾਹਿਬ ਮਨਾ ਨਹੀਂ ਕਰਦੇ ਵੀ ਇਹ ਕਹੇ, ਇਹ ਪ੍ਰਮਾਣ ਦਿੰਦੇ ਨਾ ਗੁਰੂ ਗ੍ਰੰਥ ਸਾਹਿਬ ਵੀ ਤੋ ਕਿਉ ਮੁਰਗੀ ਮਾਰੇ ਜਾਂ ਐਵੇਂ ਦੇ ਪ੍ਰਮਾਣ ਦਿੰਦੇ ਆ।
ਠੀਕ ਹੈ। ਹਾਂਜੀ, ਦੇ ਦਿੰਦੇ।
ਜਬ ਸਮੇਂ ਖੁਦਾ ਕਹਤਾ ਹੈ ਤਾਂ ਉਹ ਕਿਉ ਮੁਰਗੀ ਮਾਰੇ।
ਹੂੰ
ਬਾਹਮਣ ਨੂੰ ਮਹਾਰਾਜ ਨੇ ਕਿਤੇ ਉਪਦੇਸ਼ ਦਿੱਤਾ ਵੀ ਤੂੰ ਇਹੋ ਜਿਹੇ ਕੰਮ ਕਿਉਂ ਕਰਦਾ ਜਿਹਦੇ ਕੋਈ ਕਿਸੇ ਕਾਜੀ ਨੂੰ ਉਪਦੇਸ਼, ਉਹ ਕਿਸੇ ਪਾਰਟੀਕੂਲਰ ਬੰਦੇ ਨੂੰ ਉਪਦੇਸ਼ ਦਿੱਤਾ ਜਾਂਦਾ ਵਾ ਵੀ ਇਹ ਕੰਮ ਉਹ ਨਜਾਇਜ਼ ਕਰ ਰਹੇ ਹੁੰਦੇ ਆ, ਉੱਥੇ ਕਿਤੇ ਮਹਾਰਾਜ ਉਪਦੇਸ਼ ਦਿੰਦੇ, ਉਹ ਸਾਰਿਆਂ ਦੇ ਉੱਤੇ ਥੋੜ੍ਹੀ ਲਾਗੂ ਹੋ ਜਾਊਗਾ।
ਹੂੰ। ਉਹ ਸਾਰਿਆਂ ਤੇ ਲਾਗੂ ਕਰ ਦਿੰਦੇ।
ਹੁਣ ਮੁਸਲਮਾਨਾਂ ਦਾ ਕੰਸੈਪਟ ਆਉਂਦਾ ਵਾ ਸਾਬਤ ਸੂਰਤ ਦਸਤਾਰ ਸਿਰਾ, ਉਹਦੇ ਵਿੱਚ ਮਹਾਰਾਜ ਸਾਹਿਬ ਨੇ ਮੁਸਲਮਾਨਾਂ ਦਾ ਸਾਰਾ ਕੰਸੈਪਟ ਸਿਰਜਿਆ ਹੋਇਆ। ਉਹ ਹੁਣ ਸਿੱਖ ਕੀ ਪ੍ਰਚਾਰੀ ਜਾ ਰਹੇ ਵੀ ਉਹ ਸਿੱਖਾਂ ਨੂੰ ਕਿਹਾ ਹੋਇਆ ਸਾਬਤ ਸੂਰਤ ਦਸਤਾਰ ਸਿਰਾ। ਇਹ ਤਾਂ ਗੱਲ ਹੀ ਨਹੀਂ ਹੈਗੀ ਉਹਦੇ 'ਚ ਕਿਤੇ ਵੀ। ਉਹ ਸਾਰੇ ਸ਼ਬਦ ਪੜ੍ਹ ਕੇ ਦਿਖਾ ਦਿਓ, ਉਹ ਸਾਰਾ ਸ਼ਬਦ ਤਾਂ ਮੁਸਲਮਾਨਾਂ ਦੇ ਅਕੋਰਡਿੰਗ ਉਹਦੇ ਹਦੀਸਾਂ, ਕੁਰਾਨ, ਜ਼ਕਾਤ, ਨਮਾਜ਼ ਦੀ ਗੱਲ ਕੀਤੀ ਗਈ। ਇਹੋ ਜਿਹੀ ਗੱਲਾਂ ਜਦੋਂ ਡੂੰਘਾਈ 'ਚ ਜਿੰਨਾ ਚਿਰ ਸਮਝਦੇ ਨਹੀਂ, ਓਨਾ ਚਿਰ ਆਪਾਂ ਵਿਰੋਧ ਕਰਾਂਗੇ। ਮਾਸ ਮਾਸ ਕਰ ਮੂਰਖ ਝਗੜੇ, ਜੇ ਕੋਈ ਮਾਸ ਦੇ ਕਰਕੇ ਕੋਈ ਗੱਲਬਾਤ ਕਰ ਰਹੇ ਹਾਂ, ਆਪਾਂ ਆਪਸ 'ਚ ਝਗੜਾ ਕਰ ਰਹੇ, ਉਹ ਮੂਰਖ ਆ। ਜੇ ਤੁਸੀਂ ਝਗੜਾ ਕਰ ਰਹੇ, ਜਿਹੜੇ ਜਿਹੜੇ ਪ੍ਰਚਾਰਕ ਆ, ਜਿਹੜੇ ਇਹਦਾ ਵਿਰੋਧ ਕਰਦੇ ਆ, ਉਹ ਤਾਂ ਮੂਰਖ ਆ। ਫਿਰ ਸਿਰੇ ਦੇ ਮੂਰਖ ਕਹਾਂਗੇ ਉਹਨਾਂ ਨੂੰ। ਗੁਰਬਾਣੀ ਕਹਿੰਦੀ, ਅਸੀਂ ਥੋੜ੍ਹੀ ਕਹਾਂਗੇ। ਗੁਰਬਾਣੀ ਕਹਿੰਦੀ ਜੇ ਤੁਸੀਂ ਝਗੜਾ ਕਰ ਰਹੇ ਹੋ ਤਾਂ ਮੂਰਖ ਹੋ। ਮਹਾਰਾਜ ਮਨਾ ਤਾਂ ਕਰ ਨਹੀਂ ਰਹੇ। ਮਹਾਰਾਜ ਇਹ ਜ਼ਰੂਰ ਕਹਿੰਦੇ ਵੀ ਪਹਿਲਾ ਪਾਣੀ ਜੀਵ ਹੋ ਜਿਤ ਹਰਿਆ ਸਭ ਕੋਈ, ਵੀ ਉਹ ਜੀਵ ਆ ਪਾਣੀ।
ਹੂੰ
ਜੇ ਇਹੋ ਜਿਹਾ ਕੰਮ ਕਰਦੇ ਹੋ ਤੁਸੀਂ ਤਾਂ ਪਹਿਲਾਂ ਪਾਣੀ ਪੀਣਾ ਛੱਡ ਦਿਓ। ਦੇਖੋ ਇੱਕ ਹੁਣ ਦੇ ਸਮੇਂ ਦੇ ਵਿੱਚ ਦਵਾਈਆਂ ਚੱਲ ਪਈਆਂ, ਪਿਛਲੇ ਸਮੇਂ ਦੇ ਵਿੱਚ ਔਸ਼ਧੀਆਂ ਹੁੰਦੀਆਂ ਸੀਗੀਆਂ, ਭੰਗ, ਫੀਮ, ਪੋਸਤ, ਐਵੇਂ ਦੀਆਂ ਔਸ਼ਧੀਆਂ ਹੁੰਦੀਆਂ ਸੀਗੀਆਂ।
ਹੂੰ ਹੂੰ
ਸੋ ਉਹ ਜਿਹੜੀਆਂ ਮਤਲਬ ਕਿ ਮਹਾਰਾਜ ਸਾਹਿਬ ਵੇਲੇ ਵੀ ਚੱਲਦੀਆਂ ਰਹੀਆਂ ਔਸ਼ਧੀਆਂ। ਹੁਣ ਆਪਾਂ ਮੈਡੀਕਲ ਦੇ ਵਿੱਚ ਦਵਾਈ ਲੈਂਦੇ, ਉਹਦੇ 'ਚ ਕਈ ਜਾਂ ਗੋਲੀਆਂ ਦੇ ਵਿੱਚ ਐਲਕੋਹਲ ਹੁੰਦੀ ਹੈ, ਬਹੁਤ ਦਵਾਈਆਂ ਦੇ ਵਿੱਚ ਮੋਸਟਲੀ ਐਲਕੋਹਲ ਹੁੰਦੀ ਹੈ।
ਹੂੰ।
ਸ਼ਰਾਬ ਹੀ ਪੀ ਰਹੇ, ਪੀ ਨਹੀਂ ਰਹੇ, ਇੱਕ ਹਿਸਾਬ ਨਾਲ ਖਾ ਰਹੇ ਆ, ਸੇਵਨ ਤਾਂ ਕਰ ਰਹੇ ਹਾਂ, ਪਰ ਉਹਦੇ ਉੱਥੇ ਮਰਿਆਦਾ ਟੁੱਟਦੀ ਨਹੀਂ।
ਖਾ ਰਹੇ ਹਾਂ। ਹੂੰ
ਕੀ ਗੱਲ, ਜੇ ਕਿਸੇ ਨੇ ਪ੍ਰਤੱਖ ਰੂਪ 'ਚ ਖਾ ਲਈ ਆ, ਉੱਥੇ ਤੁਸੀਂ ਮਤਲਬ ਕਿ ਮਰਿਆਦਾ ਤੋੜਨ ਦੀ ਗੱਲ ਕਰ ਰਹੇ ਹੋ। ਹਾਂ, ਤੰਬਾਕੂ ਨੂੰ ਜ਼ਰੂਰ ਮਹਾਰਾਜ ਨੇ ਮਨਾ ਕੀਤਾ।
ਹੂੰ।
ਮਹਾਰਾਜ ਦਾ ਘੋੜਾ ਵੀ ਨਹੀਂ ਵੜ ਰਿਹਾ ਤੰਬਾਕੂ ਤੇ ਖੇਤ ਦੇ ਵਿੱਚ। ਤੰਬਾਕੂ ਨੂੰ ਜ਼ਰੂਰ, ਭੰਗ ਦਾ ਤੇ ਮਹਾਰਾਜ ਜ਼ਿਕਰ ਕਹੇ, ਭੰਗ ਖਾਏ ਪੱਟ ਪਿੜਹੇ ਗੱਜਣ ਕੇ ਦਾਂਤ ਉਪਾਰੇ। ਵੀ ਜਿਹੜਾ ਯੋਧਾ ਹੁੰਦਾ ਨਾ, ਜੋ ਭੰਗ ਖਾ ਕੇ ਯੁੱਧ ਲੜਦਾ, ਹਾਥੀ ਦੇ ਦੰਦ ਪੁੱਟ ਲਿਆਉਂਦਾ,
ਹਾਂਜੀ। ਓਕੇ, ਮਤਲਬ ਇੰਨੀ ਪਾਵਰ ਆ ਜਾਂਦੀ ਸੀ।
ਇੰਨੀ ਪਾਵਰ। ਮਤਲਬ ਕਿ ਜਦੋਂ ਯੋਧਾ ਉਹਦਾ ਮਨ ਬਹੁਤ ਜ਼ਿਆਦਾ ਪ੍ਰਫੁੱਲ ਹੋ ਜਾਂਦਾ ਵਾ, ਚਿੱਤ ਇਕਸੁਰ ਹੋ ਜਾਂਦਾ। ਭੰਗ ਪੀਣ ਵਾਲੇ ਜਿਹੜੇ ਭੰਗ ਦੀ ਨਿੰਦਾ ਕਰਦੇ, ਉਹਨਾਂ ਨੂੰ ਭੰਗ ਦਾ ਮਤਲਬ ਹੀ ਨਹੀਂ ਪਤਾ ਵੀ ਇਹ ਬਈ ਸ਼ਿਵਜੀ ਤਾਂ ਤੁਰੀ ਆਉਂਦੀ ਚੀਜ਼ ਗੱਲਬਾਤ।
Shiv ਸੰਭ ਕਹੇ ਪਾਰਵਤੀ ਬਿਜੀਆ ਨ ਦਈ ਗਵਾਰਨ ਕੋ, ਮੂਰਖ ਪੀਵੇ ਹਾਸੀ ਕਰੇ, ਖਾ ਕੇ ਅੰਨ ਡਕਾਰਨ ਕੋ, ਜੋਧਾ ਪੀਵੇ ਜੁੱਧ ਕਰੇ, ਹਾਥੀ ਕੇ ਦਾਂਤ ਉਖਾੜਨ ਕੋ, ਜੋਗੀ ਪੀਵੇ ਧਿਆਨ ਲਗਾਵੇ, ਧੁਨ ਮੈਂ ਧਿਆਨ ਲਗਾਵਣ ਕੋ, ਹਨਾ ਵੀ ਜਿਹੜਾ ਯੋਧਾ ਵਾ ਉਹ ਯੁੱਧ ਕਰੂਗਾ ਭੰਗ ਪੀ ਕੇ, ਜਿਹੜਾ ਯੋਗੀ ਆ ਉਹ ਉਸ ਧਿਆਨ ਲਗਾਊਗਾ, ਪਰ ਜਿਹੜਾ ਮੂਰਖ ਹੋਊਗਾ ਹੱਸੂਗਾ।
ਹਾਂ। ਹੂੰ।
ਤੇ ਇਹ ਜਿਹੜੇ ਭੰਗ ਨਿੰਦਾ ਕਰਦੇ ਉਹਨਾਂ ਨੂੰ ਪਿਆ ਕੇ ਦੇਖ ਲਓ, ਹੱਸਣ ਲੱਗ ਜਾਣਗੇ, ਕਿਉਂਕਿ ਇਹ ਮੂਰਖ ਆ।
ਅੱਛਾ ਜੀ।
ਹਾਂ, ਸੋ ਇਸ ਪ੍ਰਕਾਰ ਜਿਹੜੇ ਨਿੰਦਾ ਕਰਦੇ ਉਹਨਾਂ ਨੂੰ ਅਸਲ ਦੇ ਵਿੱਚ ਕਨਸੈਪਟ ਦਾ ਨਹੀਂ ਪਤਾ ਵੀ ਜਦੋਂ ਐਕਸਪੀਰੀਅੰਸ ਕਰਕੇ ਦੇਖਣਾ ਹੋਵੇ ਨਾ, ਵੀ ਜਦੋਂ ਭਗਤੀ ਦੇ ਵਿੱਚ ਲੀਨ ਹੋਣਾ ਹੋਵੇ, ਉਹਦੇ ਵਿੱਚ ਜੇ ਇਕਾਗਰ ਮਨ ਨਹੀਂ ਨਾ ਹੋ ਰਿਹਾ, ਉਹ ਰਗੜਾ ਲਾ ਕੇ ਕਿਤੇ ਰਗੜਾ ਪਾ ਕੇ ਬਹਿ ਜਾਓ ਨਾ, ਤੇ ਆਪਣਾ ਬਾਣੀ ਦੇ ਵਿੱਚ ਐਡਾ ਚਿੱਤ ਲੱਗਦਾ ਵੀ।
ਹਾਂਜੀ।
ਤੇ ਇੱਕ ਗੱਲ ਹੋਰ, ਇਹਦਾ ਭੰਗ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਠੀਕ ਹੈ ਜੀ।
ਭੰਗ, ਫੀਮ ਜਾਂ ਪੋਸਤ ਦੀ ਜਿਹੜੇ ਇਹੋ ਜਿਹੇ ਜਿਹੜੇ ਨਸ਼ੇ ਅੱਜ ਔਸ਼ਧੀਆਂ, ਉਹ ਕਿਸੇ ਵੀ ਚੀਜ਼ ਨੂੰ ਤੁਸੀਂ ਜ਼ਿਆਦਾ ਮਾਤਰਾ ਦੇ ਵਿੱਚ ਵਰਤੋਗੇ ਉਹ ਤੁਹਾਡੇ ਲਈ ਨੁਕਸਾਨਦਾਇਕ। ਆਪਾਂ ਨੂੰ ਦੁਕਾਨਦਾਰ ਜਾਂ ਡਾਕਟਰ ਗੋਲੀ ਦਿੰਦਾ ਨਾ, ਉਹ 4-5 ਖੁਰਾਕਾਂ ਦਿੰਦਾ, ਸਾਰੀਆਂ ਇੱਕ ਦਿਨ ਸਿੱਟ ਲਓ, ਕੀ ਬਣੂਗਾ ਸਾਡਾ?
ਹੂੰ।
ਠੀਕ ਹੈ ਜੀ, ਬਿਮਾਰ ਹੋ ਗਏ ਨਾ।
ਸਹੀ ਹੈ।
ਔਸ਼ਧੀਆਂ ਹੁੰਦੀਆਂ ਵਾ ਇਸ ਪ੍ਰਕਾਰ। ਹੁਣ ਭੰਗ ਇਹ ਨਹੀਂ, ਸਿੰਘ ਪਤਾ ਕੀ ਕਰਦੇ ਆ, ਇੰਨੀ ਇੱਕ ਇੱਕ ਚੁਟਕੀ ਭਰਦੇ ਆ ਜਿਹੜੇ ਮਰਿਆਦਾ ਵਾਲੇ, ਐਂ ਸਿੱਟ ਦੇਣੀਆਂ ਨਾ ਇੱਕ ਚੁਟਕੀ, ਇਹ ਨਹੀਂ ਆ ਭਰ ਭਰ ਕੇ ਪਾਈ ਜਾਓ।
ਹੂੰ। ਮਰਿਆਦਾ ਬਾਈ।
ਤੇ ਦਲ ਪੰਥਾਂ ਦੇ ਵਿੱਚ ਗਿਆਨੀ ਸਿੰਘ ਮਨਾ ਕਰਦੇ ਵੀ ਵੱਧ ਨਹੀਂ ਪਾਉਣੀ, ਕਿਉਂਕਿ ਉਹ ਇੰਨੀ ਕੁ ਬਹੁਤ ਹੁੰਦੀ ਹੈ ਧਿਆਨ ਲਗਾਉਣ ਦੇ ਲਈ।
ਠੀਕ ਹੈ ਜੀ।
ਕਮਲੇ ਨਹੀਂ ਹੋਣਾ ਪੀ ਕੇ, ਉਹ ਧਿਆਨ ਲਗਾਉਣਾ। ਗਿਆਨੀ ਸਿੰਘ ਕਦੀ ਵੱਧ ਭੰਗ ਪੀਂਦੇ ਨਹੀਂ ਗੇ, ਉਹ ਬਸ ਚੁਟਕੀ ਭਰ ਕੇ ਤੇ ਉਹ, ਹਾਂਜੀ ਹਾਂ, ਉਹ ਸੁੱਖ ਨਿਧਾਨ ਜਾਂ ਉਸੇ ਕਰਕੇ ਉਹ ਵਡਿਆ ਕੇ ਉਹਨੂੰ ਮਾਰ ਮਤਲਬ ਕਿ ਸਿੱਖ ਦਲ ਪੰਥਾਂ ਦੇ ਵਿੱਚ ਕਿਹਾ ਜਾਂਦਾ, ਕਿਉਂਕਿ ਉਹ ਚੰਗੀ ਔਸ਼ਧੀ ਆ ਤੇ ਉਹ ਧਿਆਨ ਲਗਾਉਣ ਦੇ ਵਿੱਚ ਬਹੁਤ ਸਹਾਈ ਹੁੰਦੀ ਹੈ, ਅਧਿਆਤਮ ਦੇ ਵਿੱਚ ਬਹੁਤ ਸਹਾਈ ਹੁੰਦੀ ਹੈ।
ਜੋ ਮਰਿਆਦਾ।
ਸੋ ਨਿੰਦਾ ਕਰਨ ਵਾਲਾ ਨਾ ਨਰਕਪੁਰੀ 'ਚ ਜਾਊਗਾ। ਕਹਿੰਦੇ ਵੀ ਲੱਗ ਗਿਆ ਝਗੜਾ ਤੇ ਮਿਟ ਗਿਆ, ਲੱਗਿਆ ਰਗੜਾ ਤੇ ਮਿਟ ਗਿਆ ਝਗੜਾ।
ਹੂੰ।
ਸੋ ਇਹਦਾ ਝਗੜੇ ਮਿਟਾਉਂਦੀ ਹੈ, ਸਿੰਘ ਆਪਸ 'ਚ ਮਿਲ ਜਾਂਦੇ ਆ। ਹੁਣ ਸਿੰਘਾਂ ਦਾ ਆਪਸੀ ਪ੍ਰੇਮ ਪਿਆਰ ਬਣਾਉਣ ਦੇ ਲਈ ਭੰਗ ਜ਼ਰੂਰੀ ਹੈ। ਮੈਂ ਇਸ ਜ਼ਿਕਰ ਕਰਦਾ ਵੀ ਅੱਜ ਕੱਲ੍ਹ ਵੀ ਸਿੰਘਾਂ ਦੇ ਵਿੱਚ ਆਪਸੀ ਵੈਰ ਵਿਰੋਧ, ਈਰਖਾ, ਜਿਵੇਂ ਨਾ ਦੁਨੀਆ ਜੀਵਨ ਜਿੰਦੀ ਆ, ਇੱਕ ਦੂਜੇ ਦਾ ਸੜਨਾ, ਇੱਕ ਦੇ ਦੂਜੇ ਤਰੱਕੀ ਜਾਣਾ, ਉਹ ਸਿੰਘਾਂ ਦੇ ਉਹਦੇ 'ਚ ਆ ਗਿਆ ਵੀ ਅਸੀਂ ਵੀ ਇਹੀ ਕੁਝ ਕਰਨ ਲੱਗ ਗਏ ਆ। ਇਹ ਗੱਲ ਨਹੀਂ ਹੋਣੀ ਚਾਹੀਦੀ। ਮੈਂ ਹੋਸਟਲ ਦੇ ਵਿੱਚ ਵਿਚਰਦਾ, ਸਾਡੇ ਉੱਥੇ ਸਿੰਘ ਆ ਹਨਾ ਵੀ ਇੱਕ ਦਲ ਪੰਥ ਦਾ ਸਿੰਘ ਆ, ਅੰਮ੍ਰਿਤਪਾਲ ਸਿੰਘ ਹਨਾ, ਸੋ ਮੈਨੂੰ ਉਹਦਾ ਨਾ ਇੱਕ ਵੱਡੇ ਭਰਾ ਵਾਂਗੂ ਡਰ ਰਹਿੰਦਾ ਵੀ ਕਿਤੇ ਮੇਰੇ ਤੋਂ ਕੋਈ ਗਲਤੀ ਨਾ, ਕਿਉਂਕਿ ਉਹਨੇ ਮੇਰੇ ਤੋਂ ਵੱਧ ਮਰਿਆਦਾ ਹੰਢਾਈ ਹੋਈ ਆ।
ਅੱਛਾ ਜੀ।
ਜੇ ਸਾਡੇ ਤੋਂ ਵੱਧ ਕੋਈ ਦਲ ਪੰਥ ਦੇ ਵਿੱਚ ਰਿਹਾ ਹੋਇਆ, ਉਹਦੀ ਰਿਸਪੈਕਟ ਕਰਨੀ ਸਾਨੂੰ ਬਣਦੀ ਆ, ਕਿਉਂਕਿ ਉਹਨਾਂ ਨੇ ਹੰਢਾਈਆਂ ਹੋਈਆਂ। ਸਾਨੂੰ ਕੀ ਪਤਾ, ਮੈਂ ਤਾਂ ਜੂਨੀਅਰ ਆ, ਮੈਂ ਘੱਟ ਸਿੱਖਿਆ ਹੋਇਆ, ਮੈਂ ਤਾਂ ਉਹ ਤੋਂ ਸਿੱਖਣਾ ਵਾ। ਪਰ ਅੱਜ ਕੱਲ੍ਹ ਦੇ ਲੋਕੀ ਕੀ ਕਰਦੇ ਆ, ਅੱਜ ਕੱਲ੍ਹ ਦੇ ਸਿੰਘ ਬਹੁਤੇ ਕੀ ਕਰਦੇ ਆ, ਉਹ ਕਹਿੰਦੇ ਮੈਨੂੰ ਪਤਾ ਤੈਨੂੰ ਨਹੀਂ ਪਤਾ।
ਹੂੰ।
ਜਦ ਕਿ ਇਹ ਹੋਣਾ ਚਾਹੀਦਾ ਤੁਹਾਨੂੰ ਪਤਾ ਮੈਨੂੰ ਨਹੀਂ ਪਤਾ, ਮੈਨੂੰ ਸਿਖਾਓ, ਇਹ ਹੋਣਾ ਚਾਹੀਦਾ ਸੀ। ਬਾਕੀ ਇੱਕ ਗੱਲ ਹੋਰ ਹੁੰਦੀ ਆ, ਜੇ ਮੇਰੇ ਵਰਗਾ ਕੋਈ ਸਿੰਘ ਕੋਈ ਗਲਤੀ ਕਰ ਵੀ ਰਿਹਾ ਵਾ, ਵੱਡੇ ਸਿੰਘਾਂ ਦਾ ਫਰਜ਼ ਬਣਦਾ ਵੀ ਭਜੰਗੀ ਇੱਥੇ ਐ ਨਹੀਂ ਐ, ਠੀਕ ਹੈ, ਇੱਥੇ ਤੂੰ ਆਪਣੀ ਗਲਤੀ ਸੁਧਾਰ।
ਹੂੰ।
ਸੋ ਅੱਜ ਕੱਲ੍ਹ ਇਹ ਨਹੀਂ ਕਰਦੇ, ਉਹ ਕ੍ਰਿਟੀਸਾਈਜ਼ ਕਰਨ ਲੱਗ ਪੈਂਦੇ ਆ, ਫਿਰ ਉਹਦੇ ਕਰੈਕਟਰ ਤੇ ਬਲੇਮ ਕਰਨਾ, ਇਹੋ ਜਿਹੀਆਂ ਗੱਲਾਂ ਚੱਲ ਰਹੀਆਂ।
ਹੂੰ
ਸੋ ਇਹ ਵਰਤਾਰਾ ਜਿਹੜਾ ਵਾ, ਜਿੱਥੇ ਪ੍ਰੇਮ ਆ ਉੱਥੇ ਮਹਾਰਾਜ ਸਾਹਿਬ ਆਪ ਪੰਜ ਸਿੰਘ ਇਕੱਠੇ ਹੋ ਜਾਣ, ਪ੍ਰੇਮ ਹੋਵੇ ਉਹਨਾਂ ਦੇ ਵਿੱਚ, ਮਹਾਰਾਜ ਸਾਹਿਬ ਆਪ ਸਹਾਈ ਹੁੰਦੇ ਆ। ਤੇ ਜੇ ਪ੍ਰੇਮ ਨਹੀਂ ਹੈਗਾ, ਜਿੰਨੀ ਮਰਜ਼ੀ ਭਗਤੀ ਕਰੀ ਜਾਓ, ਨਹੀਂ ਜਿਹਨੇ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਫਿਰ ਉਹ ਗੱਲਬਾਤ ਉਦੋਂ ਹੀ ਬਣ ਜਦੋਂ ਪ੍ਰੇਮ ਹੋ ਜਾਊਗਾ ਤੇ ਪੰਜ ਸਿੰਘਾਂ ਦੇ ਵਿੱਚ ਮਹਾਰਾਜ ਦਿਖਣਗੇ, ਤੇ ਨਹੀਂ ਹੋਊਗਾ ਤੇ ਭੂਤ ਪ੍ਰੇਤ ਵੀ ਦਿਖਣ ਲੱਗ ਜਾਣਗੇ, ਫਿਰ ਇਹੋ ਜਿਹਾ ਵੇਲਾ ਵੀ ਆ ਸਕਦਾ। ਠੀਕ ਹੈ ਜੀ।
ਹੂੰ
ਸੋ ਪ੍ਰੇਮ ਦੀ ਇਹ ਬੜੀ ਵੱਡੀ ਖੇਡ ਆ। ਸੋ ਆਪਸ ਦੇ ਵਿੱਚ ਪ੍ਰੇਮ ਬਹੁਤ ਜ਼ਰੂਰੀ ਆ। ਅੱਜ ਕੱਲ੍ਹ ਜੋ ਵਰਤਾਰਾ ਵਰਤ ਰਿਹਾ ਈਰਖਾ ਦਵੇਸ਼ ਆਪਣੇ ਛੱਡਣੀ ਚਾਹੀਦੀ ਆ। ਮਹਾਰਾਜ ਵੀ ਇਸ ਦਾ ਵਿਰੋਧ ਕਰਦੇ ਆ, ਗੁਰਬਾਣੀ 'ਚ ਆਪਾਂ ਵੇਖਿਆ ਵੀ ਆ। ਸੋ ਇਸ ਪ੍ਰਕਾਰ ਇਹ ਪ੍ਰਸੰਗ ਆ ਭੰਗ ਦਾ ਵੀ। ਸੋ ਮਹਾਰਾਜ ਸੁਮੱਤ ਬਖਸ਼ਣ ਜਿੰਨੀਆਂ ਕੁ ਵਿਚਾਰਾਂ ਹਨਾ ਵੀ ਇੰਨੇ ਜੋਗੇ ਹੈ ਨਹੀਂ, ਤੇ ਹੋਰ ਗਿਆਨੀ ਸਿੰਘ ਬਹੁਤ ਬੈਠੇ ਹੋਏ ਆ ਵੱਡੇ ਗੂੜ੍ਹ ਗਿਆਨ ਵਾਲੇ, ਉਹ ਸੁਮੱਤ ਬਖਸ਼ਣ ਹਾਂ ਜੀ। ਕੋਈ ਭੁੱਲ ਚੁੱਕ ਹੋਏ ਤਾਂ ਮਾਫ ਕਰਨੀ ਜੀ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਮਹਾਰਾਜ।
ਹਾਂਜੀ, ਸ਼ੁਕਰੀਆ ਟਾਈਮ ਦੇਣ ਦੇ ਲਈ।
ਠੀਕ ਹੈ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।